ਮੈਂ ਕਿ 15 ਲੱਖ ਦੀ ਰਕਮ ਲਿਖਦਾ ਹਾਂ ਤਾਂ ਕਲਮ ਰੁਕ ਜਾਂਦੀ ਹੈ 15 ਲੱਖ ਦੀ ਰਕਮ ਲਿਖਦਾ ਹਾਂ ਤਾਂ ਕਲਮ ਰੁਕ ਜਾਂਦੀ ਹੈ ਕਾਲੇ ਧਨ ਕੇ ਬਾਰੇ ਮੈਂ ਸੋਚਦਾ ਹਾਂ ਤਾਂ ਸਿਆਹੀ ਸੁੱਕ ਜਾਂਦੀ ਹੈ ਹਰ ਬਾਤ ਹੀ ਝੁੰਮਲਾ ਨਿਕਲੀ ਮੋਦੀ ਜੀ ਹੁਣ ਤਾਂ ਇਹ ਵੀ ਸ਼ੱਕ ਹੈ ਕਿ ਚਾਹ ਬਣਾਣੀ ਆਉਂਦੀ ਹੈ ਮੈਨੂੰ ਲੱਗਦਾ ਚਾਹ ਵੀ ਨਹੀਂ ਬਣਾਉਣੀ ਆਉਂਦੀ ਹੋਣੀ ਬਿਰੋ ਜਿਹੜੇ ਸਾਹ ਤੇ ਝੂਠ ਬੋਲਣ ਲੱਗੇ ਹੋਏ ਐ ਇਹ ਨੇ ਮਜ਼ਾਕ ਬਣਾ ਰੱਖਿਆ ਦੇਸ਼ ਨੂੰ ਉਹ ਸਾਡੇ ਸ਼ਹੀਦਾਂ ਨੇ ਉਹ ਸਾਡੇ ਸ਼ਹੀਦਾਂ ਨੇ ਸ਼ਹੀਦੀਆਂ ਦੇਖ ਕੇ ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਦੇਖ ਕੇ ਇਹ ਮੁਲਕ ਸਾਨੂੰ ਲੈ ਕੇ ਦਿੱਤਾ ਇਹ ਮੁਲਕ ਸਾਨੂੰ ਰਿਓੜੀਆਂ ਬੱਟੇ ਨਹੀਂ ਮਿਲਿਆ ਇਹ ਮੁਲਕ ਵਾਸਤੇ ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਦਿੱਤੀਆਂ ਨੇ ਤੇ ਇਹ ਇਹ ਕਹਿੰਦੇ ਅਕੇ ਤੁਹਾਡੀ ਭਗਤ ਸਿੰਘ ਦੀ ਚਾਕੀ ਜਾਂ ਮਾਈ ਭਾਗੋ ਦੀ ਚਾਕੀ ਨਹੀਂ ਆ ਸਕਦੀ 26 ਜਨਵਰੀ ਚ ਉਹ ਮੈਂ ਕਿਹਾ ਛੱਡੋ ਪਰ ਸਾਡੇ ਕੋਲੇ ਤਾਂ ਐ ਪੈਰ ਪੈਰ ਤੇ ਸ਼ਹੀਦ ਨੇ ਤੁਸੀਂ ਸਾਡੀ ਸ਼ ਕੁਰਬਾਨੀਆਂ ਨੂੰ ਰੋਕ ਨਹੀਂ ਸਕਦੇ ਹਕੂਮਤ ਉਹ ਕਰਤੇ ਹਨ ਜਿੰਨਾਂ ਦੇ ਦਿਲੋਂ ਪਰ ਰਾਜ ਹੁੰਦਾ ਹੈ یوں ਕਹਿਣੇ ਕੋ ਤਾਂ ਮੁਰਗੇ ਦੇ ਸਰਪੇ ਵੀ ਤਾਜ ਹੁੰਦਾ ਹੈ ਲਾਲਜੀਤ ਪੁੱਲਰ ਤੁਹਾਡੇ ਕੈਂਡੀਡੇਟ ਨੇ ਆ ਜਿਹੜਾ ਇਕੱਠ ਹੈ ਇਹ ਮੈਨੂੰ ਲੱਗ ਹੀ ਨਹੀਂ ਰਿਹਾ ਕਿ ਮੈਂ ਭਿੱਖੀ ਪਿੰਡਾਂ ਜਾਂ ਸੰਗਰੂਰ ਵਾਲੇ ਪਾਸੇ ਆ ਇਹ ਸੰਗਰੂਰ ਵਾਲੇ ਪਾਸੇ ਹੁੰਦਾ ਇਕੱਠ ਇਨਕਲ ਇਨਕਲ ਵੀਰੋ ਜਿੱਥੇ ਵੀ ਮੈਂ ਜਾਣਾ ਲੋਕ ਇਹੀ ਕਹਿੰਦੇ ਨੇ ਕਿ ਜੋ ਤੁਸੀਂ 2 ਸਾਲਾਂ ਚ ਕਰ ਲਿਆ ਸਾਨੂੰ ਬਹੁਤ ਸੁੱਖ ਮਿਲਿਆ 43000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਜੀ 43000 ਖਾਲਿਆਂ ਦਾ ਕੱਸੀਆਂ ਦਾ ਪਾਣੀ ਟੇਲਾਂ ਤੇ ਪਹੁੰਚ ਗਿਆ 90% ਲੋਕਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੱਥ ਖੜਾ ਕਰੋ ਜਿਹਨਾਂ ਜਿਨ੍ਹਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਉਹ ਹੀ ਤਾਰਾਂ ਨੇ ਉਹ ਹੀ ਖੰਭੇ ਨੇ ਉਹ ਹੀ ਫਿਓਜ ਨੇ ਉਹ ਹੀ ਜੈਂਪਰ ਨੇ ਉਹ ਹੀ ਗ੍ਰਿਡ ਨੇ ਉਹ ਹੀ ਟਰਾਂਸਫਾਰਮਰ ਨੇ ਹੁਣ ਕਿਵੇਂ ਆਉਣ ਲੱਗੀ ਲਾਈਟ ਬਈ ਹੁਣ ਕਿਵੇਂ ਆਉਣ ਲੱਗੀ ਇਦੇ ਵਾਸਤੇ ਇਹਦੇ ਵਾਸਤੇ ਨੀਤਾਂ ਸਾਫ਼ ਚਾਹੀਦੀਆਂ ਨੀਤਾਂ ਸਾਫ਼ ਤੁਹਾਡੇ ਘਰੇ ਰਾਸ਼ਨ ਪਹੁੰਚਦਾ ਹੈ ਤੁਹਾਡੇ ਖਿਡਾਰੀਆਂ ਨੂੰ ਕਰੋੜ-ਕਰੋੜ ਰੁਪਈਆ ਅਸੀਂ ਮੈਡਲ ਦਿੱਤੇ ਦਾ ਦਿੰਨੇ ਆ ਔਰ ਸ਼ਹੀਦ ਜਿਹੜੇ ਸਾਡੇ ਸਾਡੀ ਰਾਖੀ ਕਰਦੇ ਆ ਬਾਡਰਾਂ ਤੇ ਨਾ ਕਰੇ ਰੱਬ ਨਾ ਕਰੇ ਕੋਈ ਐਸੀ ਸ਼ਹਾਦਤ ਡਿਊਟੀ ਦੌਰਾਨ ਹੋਵੇ 1 ਕਰੋੜ ਰੁਪਈਆ ਦਾ ਚੈੱਕ ਦੇ ਕੇ ਆ ਨਾ ਕੋਈ ਮੁੱਲ ਨਹੀਂ ਹੈਗਾ ਸ਼ਹੀਦ ਦੀ ਜਾਨ ਦਾ ਪਰ ਇਹ ਵੀ ਕਬੀਲਦਾਰੀ ਲਈ ਤੇ ਚੜ ਜਾਂਦੀ ਹੈ ਉਹ ਪਰਿਵਾਰ ਰੁੱਲਦਾ ਨਹੀਂ ਹੈਗਾ ਫਿਰ ਇਸ ਤੋਂ ਇਲਾਵਾ 16 ਟੋਲ ਪਲਾਜੇ ਬੰਦ ਕੀਤੇ ਆ ਲਗਭਗ 60 ਲੱਖ ਰੁਪਇਆ ਹਰ ਰੋਜ਼ ਪੰਜਾਬੀਆਂ ਦਾ ਬਚਦਾ ਹੈ ਜੀ 60 60 ਲੱਖ ਇਹ ਸੈਂਟਰ ਵਾਲੇ ਪੈਸੇ ਰੋਕੀ ਬੈਠਿਆ ਆਪਣਾ ਮੰਡੀਆਂ ਦਾ ਪੈਸਾ ਰੋਕੀ ਬੈਠਿਆ 5500 ਕਰੋੜ ਰੁਪਇਆ ਐਨ ਐਚ ਐਮ ਦਾ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਰੋਕੀ ਬੈਠਿਆ ਜੇ ਤੁਸੀਂ ਮੈਨੂੰ 13 ਬਾਹਾਂ ਤੇ 13 ਜ਼ੁਬਾਨਾਂ ਹੋਰ ਦੇ ਦੋਗੇ ਜਦੋਂ ਪਾਰਲੀਮੈਂਟ ਚ ਗੱਜੇ ਮਜਾ ਲੈ ਕਿਸੇ ਮਾਈ ਦੇ ਲਾਲ ਦੀ ਇੱਕ ਪੈਸਾ ਪੰਜਾਬ ਦਾ ਰੋਕ ਕੇ ਦਿਖਾਵੇ ਤਾਂ ਪੰਜਾਬ ਸੁਬੀਰ ਵੀਰੋ ਗੱਲ ਇਹ ਕਿ ਸਾਡੇ ਮੁੰਡੇ ਬਾਹਰ ਜਾਂਦੇ ਕਿਉਂ ਜਾਂਦੇ ਕੋਈ ਚਾਹ ਨੂੰ ਨਹੀਂ ਜਾਂਦੇ ਓਏ ਸਿਸਟਮ ਤੋਂ ਦੁਖੀ ਹੋ ਕੇ ਰੁੱਸ ਕੇ ਜਾਂਦੇ ਆ ਕਿ ਚਲੋ ਚੱਲੀਏ ਯਾਰ ਇੱਥੇ ਤਾਂ ਕੁਝ ਹੈ ਹੀ ਨਹੀਂ ਸੀ ਕਿਉਂਕਿ ਇਹ ਤੋਂ ਪਹਿਲਾਂ ਵਾਲਾ ਜਿਹੜਾ ਖਜ਼ਾਨਾ ਮੰਤਰੀ ਸੀ ਉਹਨੇ ਕਦੇ ਇਸ ਤੋਂ ਬਿਨਾ ਬਿਆਨ ਹੀ ਨਹੀਂ ਦਿੱਤਾ ਖਜ਼ਾਨਾ ਖਾਲੀ ਹੈ ਖਜ਼ਾਨਾ ਖਾਲੀ ਹੈ ਮੈਂ ਕਿਹਾ ਜਿਹੜਾ ਹੈ ਹੀ ਖਾਲੀ ਉਹਨੂੰ ਖਜ਼ਾਨਾ ਕਿਉਂ ਕਹਿੰਦੇ ਹੋ ਪੀਪਾ ਕਹੋ ਉਹਨੂੰ ਫਿਰ ਆਪਾਂ ਕਦੇ ਕਿਹਾ ਖਜ਼ਾਨਾ ਖਾਲੀ ਹੈ ਉਹ ਖਜ਼ਾਨਾ ਵੀ ਪਰਾਂਗੇ ਪਰੇ ਹੋਏ ਖਜ਼ਾਨੇ ਦਾ ਮੂੰਹ ਲੋਕਾਂ ਵੱਲ ਵੀ ਕਰਾਂਗੇ ਕੱਲ ਨੂੰ ਅਰਵਿੰਦ ਕੇਜਰੀਵਾਲ ਜੀ ਆ ਰਹੇ ਆ ਕੱਲ ਨੂੰ ਗੁਰੂ ਕੀ ਨਗਰੀ RAMDAS BABA NAMDAS ਦੀ ਗੁਰੂ ਨਾਮਦਾਸ ਦੀ ਨਗਰੀ ਚ ਕੇਜਰੀਵਾਲ ਜੀ ਆ ਰਹੇ ਮੱਥਾ ਟੇਕਣ ਵੀਰੋ ਉਹਨਾਂ ਨੂੰ ਆਏ ਸੀ ਭਾਜਪੀ ਵਾਲਿਆਂ ਨੂੰ ਕਿ ਪਤਾ ਨਹੀਂ ਅਸੀਂ ਕੇਜਰੀਵਾਲ ਨੂੰ ਅੰਦਰ ਕਰਕੇ ਪਾਰਟੀ ਖਤਮ ਕਰ ਦਾਂਗੇ ਪਰ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ ਦਰਿਆ ਆਪਣਾ ਰਸਤਾ ਆਪ ਬਣਾਉਂਦੇ ਆ ਭਿੱਖੀ ਬਿੰਡਾਲਿਓ ਹਕੂਮਤ ਉਹ ਕਰਤੇ ਹਨ ਜਿੰਨਾਂ ਕਾ ਦਿਲੋਂ ਪਰ ਰਾਜ ਹੁੰਦਾ ਹੈ ਜਿਉਂ ਕਹਿਣੇ ਕੋ ਤੋ ਮੁਰਗੇ ਕੇ ਸਰ ਪੇ ਵੀ ਤਾਜ ਹੁੰਦਾ ਹੈ ਏ ਤੁਹਾਡਾ ਪਿਆਰ ਆ ਜਿਹੜਾ ਥੱਕਣ ਨਹੀਂ ਦਿੰਦਾ ਆ ਜਿਹੜੇ ਫੁੱਲ ਨੇ ਆ ਕੁਇੰਟਲਾਂ ਦੇ ਕੁਇੰਟਲ ਵੀਰੋ ਇੱਕ ਕਿਸੇ ਪੁਰਾਣੇ ਜਨਮ ਦਾ ਮੇਰਾ ਇੱਕ ਪੁੰਨ ਨਹੀਂ ਹੋਣਾ ਜਿਹੜਾ ਤੁਸੀਂ ਇੰਨਾ ਪਿਆਰ ਕਰਦੇ ਹੋ ਨਹੀਂ ਇੱਥੇ ਸੁਖਵੀਰ ਬਾਦਲ ਵਰਗੇ ਨੂੰ ਦੁਪਹਿਰੇ ਨਹੀਂ ਬਾਹਰ ਨਿਕਲ ਦਿੰਦਾ ਕੋਈ ਆ ਤਾਂ ਸ਼ਾਮ ਹੋ ਗਈ ਫੇਰ ਵੀ ਉਹ ਉੱਤੇ ਛਤਰੀ ਲਵਾ ਕੇ ਆਪਣੀ ਜੀਪ ਤੇ ਫਿਰਦਾ ਕਿਉਂਕਿ ਧੁੱਪ ਤੋਂ ਡਰ ਲੱਗਦਾ ਹੈ ਕਦੇ ਧੁੱਪੇ ਗਏ ਹੋਣ ਤਾਂ ਪਤਾ ਲੱਗੇ ਨਾ ਇਹ ਟੈਂਪਰੇਚਰ ਪੁੱਛ ਕੇ ਜਾਂਦੇ ਆ ਹਾਊ ਮੈਚ ਇਜ਼ ਦਾ ਟੈਂਪਰੇਚਰ ਸਰ 42 ਡਿਗਰੀ ਸੈਲਸ ਓ ਮਾਈ ਗਾਡ ਇਜ਼ ਟੂ ਹੌਟ ਨੋ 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 ਟੂ ਹੌਟ ਟੂ ਹੌਟ ਜਦੋਂ 30 32 ਹੋਇਆ ਦੱਸਿਓ ਫਿਰ ਆਪਾਂ ਪੰਜਾਬ ਬਚਾ ਮੰਗੇ ਘਾਂਟੇਕ ਵਾਸਤੇ ਇਹ ਪੰਜਾਬ ਬਚਾਉਂਦੇ ਫਿਰਦੇ ਆ ਘਾਂਟੇਕ ਵਾਸਤੇ ਸੋ ਵੀਰੋ ਤੁਸੀਂ ਪਹਿਲਾਂ ਵੀ ਸਰਬੰਤੋਂ ਤੁਹਾਡੇ ਆਪਣੇ ਆ ਲਾਜਿਤ ਪੁੱਲਰ ਤੁਹਾਡਾ ਆਪਣਾ ਤੁਸੀਂ ਸਾਰੇ ਮਾਝੇ ਵਾਲਨੇ ਜਿੰਨਾ ਪਿਆਰ ਦਿੱਤਾ ਇਹਨੂੰ ਹੁਣ ਡਬਲ ਟ੍ਰਿਪਲ ਕਰ ਦੋ ਮੈਨੂੰ ਇਹ ਸੌਖਾ ਹੋ ਜਾਊਗਾ ਕਿ ਇੱਕ ਤਰੀਕ ਨੂੰ ਜਦੋਂ ਤੁਹਾਡੀ ਜ਼ਿੰਮੇਵਾਰੀ ਖਤਮ ਹੋ ਗਈ ਝਾੜੂ ਵਾਲਾ ਬਟਨ ਦਬਕੇ ਮੇਰੀ ਜ਼ਿੰਮੇਵਾਰੀ ਸ਼ੁਰੂ ਹੋਊਗੀ ਮੈਂ 4 ਜੂਨ ਤੋਂ ਬਾਅਦ ਬਿਲਕੁਲ ਐਨ ਫ੍ਰੀ ਮਾਈਂਡ ਹੋ ਕੇ ਕੰਮ ਕਰੂੰਗਾ ਤੇ ਤੁਹਾਨੂੰ ਸੋਨੇ ਦੀ ਚਿੜੀ ਬਣਾ ਕੇ ਦਿਖਾਉਂ ਪੰਜਾਬ ਮੈਂ ਤੁਹਾਡੇ ਨਾਲ ਤੁਹਾਡਾ ਸਾਥ ਮੰਗਣਾ ਇਹਨਾਂ ਨੇ ਮਜ਼ਾਕ ਬਣਾ ਰੱਖਿਆ ਦੇਸ਼ ਨੂੰ ਉਹ ਸਾਡੇ ਸ਼ਹੀਦਾਂ ਨੇ ਉਹ ਸਾਡੇ ਸ਼ਹੀਦਾਂ ਨੇ ਸ਼ਹੀਦੀਆਂ ਦੇਖ ਕੇ ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਦੇ ਕੇ ਇਹ ਮੁਲਕ ਸਾਨੂੰ ਲੈ ਕੇ ਦਿੱਤਾ ਹੈ ਇਹ ਮੁਲਕ ਸਾਨੂੰ ਰਿਓੜੀਆਂ ਬੱਟੇ ਨਹੀਂ ਮਿਲਿਆ ਇਹ ਮੁਲਕ ਵਾਸਤੇ ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਦਿੱਤੀਆਂ ਨੇ ਤੇ ਇਹ ਇਹ ਕਹਿੰਦੇ ਅਕੇ ਤੁਹਾਡੀ ਭਗਤ ਸਿੰਘ ਦੀ ਚਾਕੀ ਜਾਂ ਮਾਈ ਭਾਗੋ ਦੀ ਚਾਕੀ ਨਹੀਂ ਆ ਸਕਦੀ 26 ਜਨਵਰੀ ਚ ਉਹ ਮੈਂ ਕਹਾਂ ਛੱਡੋ ਪਰ ਸਾਡੇ ਕੋਲੇ ਤਾਂ ਐ ਪੈਰ ਪੈਰ ਤੇ ਸ਼ਹੀਦ ਨੇ ਤੁਸੀਂ ਸਾਡੀ ਸ਼ ਕੁਰਬਾਨੀਆਂ ਨੂੰ ਰੋਕ ਨਹੀਂ ਸਕਦੇ ਸੋ ਇਸੇ ਕਰਕੇ ਮੈਂ ਕਹਿੰਨਾ ਵੀਰੋ ਕੀ ਹੋਇਆ ਜੇ ਪਤ ਚੜਾਈ ਸੁਰਜੀਤ ਪਾਤਰ ਜੀ ਹੁਣੇ ਉਹਨਾਂ ਦਾ ਜਿਹੜਾ ਦਿਹਾਂਤ ਹੋਇਆ ਮੌਤ ਹੋਈ ਹੈ ਮੈਂ ਗਿਆ ਸੀ ਸੰਸਕਾਰ ਤੇ ਪਰਸੋਂ ਵੀਰੋ ਉਹਨਾਂ ਨੇ ਇਹ ਗੱਲ ਲਿਖੀ ਹੈ ਕੀ ਹੋਇਆ ਜੇ ਪਤ ਚੜਾਈ ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ ਵੀਰੋ ਆਪਾਂ ਫੁੱਲ ਗਾ ਲਾਂਗੇ ਇਸ ਧਰਤੀ ਤੇ ਕੁਸ਼ਤੀਆਂ ਸਿੰਜਾਂ ਵੀ ਹੋਣਗੀਆਂ ਬਸ ਤੁਸੀਂ ਸਾਥ ਦਿਓ ਬਾਹਰ ਨਹੀਂ ਜਾਣ ਦੇਣਾ ਬਾਹਰ ਲੈ ਨੂੰ ਇੱਥੇ ਬੁਲਾਉਣਾ ਕਿ ਆਓ ਇੱਥੇ ਆ ਕੇ ਕੰਮ ਕਰੋ ਆਓ ਇਥੇ ਕੰਮ ਕਰਕੇ ਕੰਮ ਕਰਕੇ ਤੁਸੀਂ ਨਾਲੇ ਆਪ ਕੰਮ ਕਰੋ ਨਾਲੇ ਨੌکریاں ਮੰਗਣ ਵਾਲੇ ਨਾ ਬਣੋ ਨੌکریاں ਵੰਡਣ ਵਾਲੇ ਬਣੋ ਮੈਂ ਸਾਡੇ ਪੰਜਾਬ ਦੇ ਧੀਆਂ ਪੁੱਤਾਂ ਨੌکریاں ਵੰਡਣ ਵਾਲੇ ਬਣਾਉਣਾ ਚਾਹੁੰਦਾ ਐਸੇ ਕਰਕੇ ਮੈਂ ਪਾਰਲੀਮੈਂਟ ਜਦੋਂ ਬੋਲਦਾ ਸੀ ਮੈਂ ਮੈਂ ਕਿਹਾ ਮੈਂ ਕਿਹਾ 15 ਲੱਖ ਦੀ ਰਕਮ ਲਿਖਦਾ ਹੂੰ ਤਾਂ ਕਲਮ ਰੁਕ ਜਾਂਦੀ ਹੈ 15 ਲੱਖ ਦੀ ਰਕਮ ਲਿਖਦਾ ਹੂੰ ਤਾਂ ਕਲਮ ਰੁਕ ਜਾਂਦੀ ਹੈ ਕਾਲੇ ਧਨ ਕੇ ਬਾਰੇ ਮੈਂ ਸੋਚਦਾ ਹੂੰ ਤਾਂ ਸਿਆਹੀ ਸੁੱਕ ਜਾਂਦੀ ਹੈ ਹਰ ਬਾਤ ਹੀ ਜੁਮਲਾ ਨਿਕਲੀ ਮੋਦੀ ਜੀ ਅਬ ਤੋਂ ਇਹ ਵੀ ਸ਼ੱਕ ਹੈ ਕਿ ਚਾਹ ਬਣਾਣੀ ਆਪੀ ਹੈ ਮੈਨੂੰ ਲੱਗਦਾ ਚਾਹ ਵੀ ਨਹੀਂ ਬਣਾਉਣੀ ਆਉਂਦੀ ਹੋਣੀ ਬਿਰੋ ਜਿਹੜੇ ਸਾਹ ਤੇ ਝੂਠ ਬੋਲਣ ਲੱਗੇ ਹੋਏ ਐ ਸਭੀ ਰੋ ਆ ਪਿਆਰ ਨੂੰ ਮੈਂ ਜ਼ਿੰਦਗੀ ਭਰ ਨਹੀਂ ਭੁੱਲ ਸਕਦਾ ਲੋਕਾਂ ਕੋ ਅਕਸਰ ਕਹਤੇ ਸੁਣਾ ਹੈ ਜਿੰਦਾ ਰਹੇ ਤਾਂ ਫਿਰ ਮਿਲਾਂਗੇ ਲੋਕਾਂ ਨੂੰ ਅਕਸਰ ਕਹਤੇ ਸੁਣਾ ਹੈ ਜਿੰਦਾ ਰਹੇ ਤਾਂ ਫਿਰ ਮਿਲेंगे ਲੇਕਿਨ ਇਸ ਦਿਲ ਨੇ ਕਹਾ ਹੈ ਮਿਲਤੇ ਰਹੇ ਤਾਂ ਜਿੰਦਾ ਰਹੇਗੇ ਜਦੋਂ ਮਰਜੀ ਬੁਲਾ ਲਿਓ ਮੈਂ ਤੁਹਾਡੇ ਸਾਹਮਣੇ ਹਾਜ਼ਰ ਹੋ ਜਾਊਂਗਾ ਆ ਇਲਾਕੇ ਨੂੰ ਆਪਾਂ ਸਾਰੇ ਨੂੰ ਖੂਬਸੂਰਤ ਬਣਾਉਣਾ ਹੈ ਉੱਥੇ ਹੀ ਪੁਰਾਣੇ ਟੋਬੇ ਸੀਵਰੇਜਾਂ ਤੇ ਖੜਿਆ ਆਓ ਆਪਾਂ ਪੰਜਾਬ ਨੂੰ ਦੁਬਾਰੇ ਸੋਹਣੀ ਚਿੜੀ ਬਣਾਈਏ ਆਓ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਈਏ ਤੇ ਰੰਗ ਭਰੀਏ ਆਪਾਂ ਪੰਜਾਬ ਦੇ ਵਿੱਚ ਖੁਸ਼ੀਆਂ ਵਾਲੇ ਹੱਸਣ ਖੇਡਣ ਵਾਲੇ ਨੱਚਣ ਡੱਪਣ ਵਾਲੇ ਤਰੱਕੀਆਂ ਵਾਲੇ ਸੋ ਦੋਨੇ ਹੱਥ ਉੱਪਰ ਚਾੱਕ ਕੇ ਮੇਰਾ ਹੌਸਲਾ ਵਧਾ ਦਿਓ ਦੋ ਨਾਰੇ ਲਾ ਦਿਓ ਇਨਕਲਾਬ ਜਿੰਦਾਬਾਦ ਥੋੜੇ ਹੋਰ ਉੱਚੀ ਚਾੱਕ ਦਿਓ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ ਸੋਨਹਿਰਾ